ਕਾਹਦਾ?
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਚੈਨਲ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਕਰਦੇ ਹਾਂ ਜੀ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਜੋ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਨੂੰ ਮਿਲੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਵੇਖ ਕੇ ਆਪਣੀ ਨਰਖ ਪਰਖ ਕਰਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਆ, ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੇ ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ ਅੱਗੇ ਨੂੰ ਸ਼ੇਅਰ ਕਰਿਆ ਕਰੋ। ਤੇ ਆਓ ਵਧੇਰੇ ਜਾਣਕਾਰੀ ਲੈ ਕੇ ਦਈਏ ਅੱਜ ਦੀ ਵਿੱਚ ਪਿੰਡ ਅਮਰਕੋਟ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਆਪਾਂ ਜੋ ਕੱਲ ਵੀਰ ਬਿੱਟੂ ਦੀ ਵੀਡੀਓ ਪਾਈ ਆ, ਉਹ ਕਹਿੰਦਾ ਕਿ ਮਿੰਟੋ ਮਿੰਟ ਹੀ ਉੱਡ ਗਈ ਆ। ਜਿਵੇਂ ਆਪਾਂ ਵੀਡੀਓ ਦੇ ਵਿੱਚ ਕਹਿ ਦਿੰਦੇ ਨਾ ਉੱਡਦੀਆਂ ਜਾਣਗੀਆਂ, ਪਰ ਲਾਤੇ ਆਂਦਾ ਐਵੇਂ ਪਰ ਲਾ ਕੇ ਪਰ ਡਬਲ ਲਾਤੇ, ਥੋੜ੍ਹਾ ਰੇਟ ਨਾਰਮਲ ਕਰਤਾ ਬਾਈ ਨੇ। ਉਸ ਤਰ੍ਹਾਂ ਹੀ ਮਿੰਟੋ ਮਿੰਟ ਹੀ ਕੋਈ ਆਂਦਾ ਕਿਤੇ ਚਲ ਗਈ, ਕੋਈ ਕਿਤੇ ਉੱਡਦੀਆਂ ਗਈਆਂ। ਚਲੋ ਵਾਹਿਗੁਰੂ ਉਹਨਾਂ ਨੂੰ ਵਾਧੇ ਕਰੇ ਜਿੰਨੇ ਖੜੀਆਂ ਏ ਆਪਣੇ ਪੈਸੇ ਲਾ ਕੇ, ਬੜੀ ਮਿਹਨਤ ਨਾਲ ਪੈਸਾ ਬਣਦਾ ਏ, ਕਿਉਂਕਿ ਕੀ ਪਤਾ ਕਿੱਥੋਂ ਕਿੱਥੋਂ ਕਿਸੇ ਭੈਣ ਭਰਾ ਨੇ ਖੜੀਆਂ ਤੇ ਕਿੱਦਾਂ ਪੈਸਾ ਬਣਾਇਆ ਹੈ। ਠੀਕ ਆ ਜੀ, ਤੇ ਆਓ ਕਰੀਏ ਗੱਲਬਾਤ ਬਾਈ ਬਿੱਟੂ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕੀ ਹਾਲ ਜੀ?
ਵਧੀਆ ਵਧੀਆ, ਕਿਰਪਾ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਫਿਰ ਕੱਲ੍ਹ ਵਾਲੀਆਂ
ਮਹਾਰਾਜ ਦੀ ਕਿਰਪਾ ਨਾਲ ਸੰਧੂ ਸਾਹਿਬ ਗਈਆਂ ਜੀ।
ਸ਼ੁਕਰ ਆ, ਸ਼ੁਕਰ। ਚਲੋ ਬਹੁਤ ਵਧੀਆ ਗੱਲ ਆ, ਵੇਖਣਾ ਚਾਹੀਦਾ।
ਹਾਂਜੀ ਹਾਂਜੀ।
ਪਰ ਇੱਕ ਗੱਲ ਹੈਗੀ ਬਾਈ ਤੁਹਾਡਾ ਨਾ, ਜਿਵੇਂ ਤਾਂ ਮੁਫਤ ਹੀ ਕਿਤੇ ਰਾਤ ਚੋਰੀ ਚਾਰੀ ਖੋਲ ਕੇ ਲਿਆਂਦੀਆਂ, ਹਾਂ ਏਦਾਂ ਮੁਫਤ ਵਾਲਾ ਕੰਮ ਕਰਤਾ, ਜਿਵੇਂ ਰਾਤ ਨਾ ਕਿਸੇ ਦੀਆਂ ਖੋਲ ਕੇ ਲਿਆਂਦੀਆਂ ਹੁੰਦੀਆਂ ਸੀ, ਬਿਲਕੁਲ ਜਾਇਜ਼ ਕੀਮਤ ਤੇ।
ਤੇ ਸੰਧੂ ਸਾਹਿਬ, ਹਾਂਜੀ, ਆਪਾਂ ਨੂੰ ਸੰਧੂ ਸਾਹਿਬ ਭਾਅ 'ਚ ਬਣੀਆਂ, ਆਪਾਂ ਭਾਅ 'ਚ ਦੇ ਦਿੱਤੀਆਂ ਜੀ। ਹਾਂ, ਹਾਂਜੀ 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 ਹਾਂਜੀ।
ਤੇ ਇਹ ਤੁਹਾਡੇ ਜਿੰਨੀ ਜਾਇਜ਼ ਕੀਮਤ ਨਹੀਂ ਕੋਈ ਵੀ ਪਾਉਂਦਾ।
ਨਹੀਂ ਪਾਉਂਦਾ, ਨਹੀਂ ਪਾਉਂਦਾ।
ਠੀਕ ਆ, ਤੇ ਚਲੋ ਸਾਡਾ ਕਹਿਣਾ ਮੰਨਦੇ ਤੁਸੀਂ, ਸਤਿਕਾਰ ਕਰਦੇ, ਬਿਲਕੁਲ ਜਾਇਜ਼ ਕੀਮਤ ਤੇ ਪਸ਼ੂ ਵਿਖਾਉਂਦੇ ਜੇ।
ਹਾਂਜੀ, ਇਹ ਵੀ ਸੰਧੂ ਸਾਹਿਬ ਜਾਇਜ਼। ਹਾਂਜੀ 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 ਹਾਂਜੀ।
ਅੱਜ ਵੀ ਉਹੀ ਕੰਮ ਆ।
ਅੱਜ ਵੀ ਉਹੀ।
ਕਿੰਨੀਆਂ ਅੱਜ?
ਅੱਜ ਦੋ ਜੀ।
ਇਹ ਕਰਾਂ ਫੋਨ ਨੰਬਰ, ਨਾਮ ਦੱਸ ਦਈਏ ਭੈਣ ਭਰਾਵਾਂ ਨੂੰ ਜੀ।
ਨਾਮ ਬਲਵਿੰਦਰ ਸਿੰਘ ਜੀ, ਫੋਨ ਨੰਬਰ 9509920003 ਜੀ।
ਠੀਕ ਆ ਜੀ, ਜ਼ਿਲ੍ਹਾ ਤਰਨਤਾਰਨ ਜੀ।
ਪਿੰਡ ਮੀਰਕੇ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ, ਪੱਟੀ ਜੀ।
ਹਾਂਜੀ।
ਤੇ ਬਾਈ ਬਿੱਟੂ, ਦੂਜਾ ਪਹਿਲੇ ਨੰਬਰ ਵਾਲੀ ਕੀ ਇਹਦੀ ਡਿਟੇਲ ਆ ਜਿਹੜੀ ਘੁੰਮਦੀ ਪਈ?
ਇਹ ਸੰਧੂ ਸਾਹਿਬ ਤੀਜੇ ਸੂਏ ਆ ਜੀ।
ਤੇ ਜੇ ਸੂਏ ਆ ਤੇ ਕੱਚੀ ਆ ਨਾ, ਕਿੰਨਾ ਕੁ ਸਮਾਂ ਲੈਂਦੀ ਬਾਈ ਬਿੱਟੂ?
ਹਾਂਜੀ, ਕੱਚੀ ਆ ਜੀ, ਕੱਚੀ। 20 ਤੋਂ 25 ਦਿਨ ਲੈ ਜੂਗੀ ਜੀ।
20 ਤੋਂ 25 ਦਿਨ ਲੈ ਜੂਗੀ,
ਹਾਂਜੀ, ਮਹੀਨਾ ਵੀ ਖੜ ਸਕਦੀ ਸੰਧੂ ਸਾਹਿਬ।
ਮਹੀਨਾ ਵੀ, ਕਿਉਂਕਿ ਆਪਣੀ ਕਿਹੜੀ ਘਰ ਦੀ ਆ।
ਹਾਂਜੀ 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 ਹਾਂਜੀ।
ਤੇ ਸੂਆ ਤੀਜਾ, ਸਿੰਗ ਸੁੰਗ ਸੋਹਣਾ ਲੱਗਾ ਨਾ, ਤੇ ਬਾਕੀ ਮੱਥੇ 'ਚ ਬੱਲ ਹੈਗਾ, ਇਹਨੂੰ ਕਰਿਓ ਮੁਖੜਾ ਇਹਦਾ।
ਸੂਆ ਤੀਜਾ ਜੀ। ਹਾਂਜੀ ਹਾਂਜੀ ਹਾਂਜੀ, ਸੋਹਣਾ ਲੱਗਾ। ਹਾਂਜੀ ਹਾਂਜੀ। ਲਓ
ਲਓ ਜੀ, ਮੱਥੇ 'ਚ ਮਾੜਾ ਜਿਹਾ ਬੱਲ ਹੈਗਾ ਜੀ, ਤੇ ਸਿੰਗ ਸੁੰਗ ਸੋਹਣਾ ਏ, ਠੀਕ ਆ, ਤੇ ਹਾਈਟ ਸੋਹਣੀ ਆ ਜਿੰਨੀ ਵੀ ਹੈਗੀ ਆ।
ਹੂੰ ਹਾਂਜੀ।
ਤੇ ਬਾਕੀ 20 ਤੋਂ 25 ਦਿਨ, 25 ਤੋਂ ਮਹੀਨਾ ਵੀ ਜੋ ਤਕਰੀਬਨ ਬਾਈ ਬਿੱਟੂ ਕਹਿੰਦਾ ਉਹ ਜਾ ਸਕਦੀ ਆ। ਤੇ ਖੋਲ ਕੇ ਵਿਖਾਈਏ ਆਪਣੇ ਭੈਣ ਭਰਾ ਨੂੰ। ਉੱਥੇ ਅੱਗੇ ਖੜ੍ਹ ਜਾਓ ਤੁਸੀਂ, ਐਂ ਨੂੰ ਘੁਮਾਇਓ, ਗਾਂਹ ਨਾ ਜਾਵੇ ਮੈਂ।
ਲਓ ਜੀ, ਕਰ ਲਿਓ ਚੈੱਕ। ਤੇ ਆਈ ਆ, ਅੱਜ ਹੀ ਆਈ ਫਿਰ ਬਿੱਟੂ ਬਾਈ?
ਅੱਜ ਹੀ, ਅੱਜ ਹੀ ਲਾਈ ਸੰਧੂ ਸਾਹਿਬ।
ਅਜੇ ਲਾ ਕੇ ਹਟਿਆ ਨਾ।
ਹਾਂਜੀ ਹਾਂਜੀ, ਘੰਟਾ ਇੱਕ ਹੀ ਹੋਇਆ ਜੀ।
ਆ ਗੱਡੀ ਤੇ ਵੇਖ ਮਿਲੀ ਮੈਨੂੰ ਵੀ। ਲਓ ਜੀ, ਲਓ ਜੀ, ਸੋਹਣੀ ਹਾਈਟ ਹੂਟ। ਲਾਇਓ ਬਾਈ ਬਿੱਟੂ। ਕੱਦ ਬਾਹਲਾ ਜ਼ਿਆਦਾ ਵੀ ਨਹੀਂ ਵੱਡਾ ਦੋਸਤੋ, ਤੇ ਨਾ ਬਾਹਲਾ, ਠੀਕ ਆ, ਆਮ ਮਈਆਂ ਜਿੱਡਾ ਜਿੱਡੀ ਕੁ ਹੁੰਦੀ, ਅੰਦਾਜ਼ਾ ਲਾ ਲਿਆ ਕਰੋ ਤੇ ਆਪਣੀ ਖਰੀਦਦਾਰੀ ਕਰ ਲਿਆ ਕਰੋ। ਬਾਈ ਬਿੱਟੂ, ਬਿਲਕੁਲ ਜਾਇਜ਼ ਕੀਮਤ ਕਰੀ ਬਾਈ।
ਮੁੱਲ ਤੇ ਸੰਧੂ ਸਾਹਿਬ ਆਪਾਂ ਨਿੱਕਾ ਜਿਹਾ ਹੀ ਕਰਨਾ ਹੈ, ਤੋਕਣ ਵਾਲਾ ਹੀ ਕਰਨਾ।
ਅੱਛਾ, ਅੱਛਾ, ਕਿੰਨਾ ਕਰ ਦੇਣਾ ਜੀ?
ਹਾਂਜੀ ਹਾਂਜੀ। ਸੰਧੂ ਸਾਹਿਬ, ਮੁੱਲ ਤੇ 60,000 ਵੀ ਕਰ ਲਈਏ, 55 ਵੀ ਕਰ ਲਈਏ, 52,000 ਦੀ ਮੱਝ ਦੇ ਦਾਂਗੇ ਜੀ।
ਅੱਛਾ, ਨਹੀਂ ਜੇ
52 ਚੋਂ ਵੀ 2000 ਛੋੜ ਕਰ ਦਿਆਂਗੇ, 50 ਪੂਰੇ ਦੀ ਮੱਝ ਦੇ ਦਿਆਂਗੇ ਪੂਰੇ ਜੀ।
ਪੂਰੇ ਸਿਰਫ 50 ਦੀ
ਹਾਂਜੀ, ਪਰ 65,000 ਦੀ ਤਿਆਰ ਹੋ ਕੇ ਜਦੋਂ ਮਰਜ਼ੀ ਮੈਨੂੰ ਕੋਈ ਦੇ ਦੇ ਝੋਟੀ, ਜਦੋਂ ਮਰਜ਼ੀ ਜੀ।
ਤੁਹਾਨੂੰ। ਚੱਲ ਘਰ ਆਏ ਨੂੰ 500 ਰੁਪਈਆ ਛੋੜ ਕਰ ਕਰ ਦਿਓ, 1000 ਕਰ ਦਿਓ, 49,000 ਦੀ ਮੇਰੇ ਘਰ, ਠੀਕ ਆ?
ਹੋਰ ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ ਸੰਧੂ ਸਾਹਿਬ, ਕਰ ਦਿਆਂਗੇ, ਕਰ ਦਿਆਂਗੇ। ਪਰ ਸੰਧੂ ਸਾਹਿਬ ਝੋਟੀ ਦਿੰਦਾ ਨਹੀਂ ਕੋਈ ਇਹਨੇ ਦੀ।
49 ਨਹੀਂ, ਪਰ ਇੱਕ ਗੱਲ ਹੈਗੀ ਦੋਸਤੋ, ਦਿਨ 20 ਆ, 20 ਦਿਨਾਂ ਨੂੰ ਜਿਹਨੂੰ ਮਰਜ਼ੀ 65,000 ਦੀ ਝੋਟੀ ਫੜਾ ਦਿਓ ਮੱਝ, ਠੀਕ ਆ?
ਹਾਂਜੀ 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 ਹਾਂਜੀ।
ਸੋਹਣੀ ਆ ਚਲੋ, ਤੇ ਥਣ ਥੁਣ ਓਕੇ ਤਿੱਪ ਗਏ, ਠੀਕ ਆ।
ਆਪਾਂ ਤੇ ਆਏ ਗਏ ਵਾਲਾ ਕੰਮ, ਉੜਦੀਆਂ ਵਾਲਾ ਹੀ ਕੰਮ ਕਰੀਦਾ ਹੈ। ਓਕੇ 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 Sandhu ਸਾਹਿਬ।
ਤੇ ਭਾਵੇਂ ਕੋਈ ਤਸੱਲੀ ਨਾਲ ਆਪਦੇ ਚੈੱਕ ਵੀ ਕਰਵਾ ਲੇ, 20-25 ਦਿਨ ਦੇ ਸਮਾਂ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਸੰਧੂ ਸਾਹਿਬ ਆਪਦੀ ਤਸੱਲੀ ਕਰੇ, ਤਸੱਲੀ ਕਰਕੇ ਆਪਾਂ ਲਈ ਹੈ, ਤਸੱਲੀ ਕਰਕੇ ਆਪਾਂ ਦੇਣੀ।
ਠੀਕ। ਤੇ ਆ ਮੈਂ ਚੰਗੀ ਫੁੱਟ ਵਾਲਾ ਕੋ ਬਣਦੀ ਬਾਈ ਬਿੱਟੂ ਚ, ਕਿੰਨੀ ਕੁ ਦੁੱਧ ਦੀ ਮਾਲਕ ਆ
ਇਹ ਸੰਧੂ ਸਾਹਿਬ 12-13 ਕਿਲੋ ਦੁੱਧ ਸੀ ਮਾਈ ਥੱਲੇ ਜੀ।
ਪੂਰੀ? ਅੱਛਾ
ਇਹ ਸੰਧੂ ਸਾਹਿਬ ਢੁੱਕੀ ਲਈ ਸੀ ਆਪਾਂ ਜੀ, ਆਪਣੇ ਚੈਨਲ ਤੇ ਪਹਿਲਾਂ ਵੀਡੀਓ ਦੀ ਪੈ ਚੁੱਕੀ ਢੁੱਕੀ ਦੀ ਜੀ।
ਅੱਛਾ, ਠੀਕ ਆ, ਉਹ ਵੱਡੀ ਮੱਝ ਆ।
ਹਾਂਜੀ, ਵੱਡੀ ਮੱਝ ਜੀ।
ਠੀਕ ਹੈ, ਠੀਕ ਆ।
ਆਪਾਂ ਸੰਧੂ ਸਾਹਿਬ ਇਹ 85,000 ਦੀ ਮੱਝ ਲਈ ਸੀ ਜੀ।
ਅੱਛਾ
ਹਾਂਜੀ, ਤੇ ਥੋੜੀ ਜਿਹੀ ਪ੍ਰੋਬਲਮ ਆਉਣ ਕਰਕੇ ਥਣ ਦੀ ਜੀ ਮੱਝ ਤਿੱਲੜ ਹੋ ਗਈ ਹੈ ਜੀ।
ਅੱਛਾ, ਥਾਂ ਤਿੱਲੜ ਹੋ ਗਈ ਆ।
ਹਾਂਜੀ, ਤੇ ਆਪਾਂ ਹੁਣ ਭਾਅ ਨਾਲ ਹੀ ਦੇ ਦੇਣੀ ਹੈ ਜੀ।
ਅੱਛਾ, ਥਣ ਕਿਹੜਾ ਆ ਮਗਰਲਾ?
ਹਾਂਜੀ, ਮਗਰਲਾ ਜੀ।
ਉਂਝ ਵੇਖ ਲਓ, ਥਣ ਤੇ ਚਾਰੇ ਇੱਕੋ ਜਿਹੇ ਬਰੋਬਰ ਹੀ ਲੱਗਦੇ ਆ, ਐ ਨਹੀਂ ਲੱਗਦਾ ਕਿ ਥਣ ਧਾਰਾਂ ਆਉਂਦੀਆਂ ਵੈਸੇ।
ਹਾਂਜੀ, ਆਉਂਦੀਆਂ ਆਉਂਦੀਆਂ ਜੀ, ਧਾਰਾਂ ਆਉਂਦੀਆਂ, ਕਰੜਾ ਜੀ।
ਅੱਛਾ, ਧਾਰਾਂ ਆਉਂਦੀਆਂ, ਕਰੜਾ ਥੋੜਾ ਜਿਹਾ, ਧਾਰਾਂ ਆਉਂਦੀਆਂ, ਠੀਕ ਆ।
ਹਾਂਜੀ ਹਾਂਜੀ, ਧਾਰਾਂ ਆਉਂਦੀਆਂ ਜੀ। ਹਾਂਜੀ,
ਤੇ ਉਹ ਕੁੱਪੀ ਲਾ ਕੇ ਵੀ ਚੋਈ ਜਾਂਦੀ ਨਹੀਂ ਨਹੀਂ
ਉਹ ਟੂਟੀ ਲਾ ਕੇ ਚੋ ਲਈ ਦੀ ਹੈ ਜੀ।
ਹਨਾ, ਸੌਖੀ ਚੋਈ ਜਾਂਦੀ ਹੈ ਨਾ।
ਹਾਂਜੀ, ਸੌਖੀ ਚੋਈ ਜਾਂਦੀ।
ਹਾਂਜੀ ਹਾਂਜੀ।
ਹਾਂਜੀ
ਤੇ ਤੋੜ ਕੇ ਖੋਲ ਕੇ ਆਪਾਂ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ।
ਹਾਂਜੀ।
ਲਓ ਜੀ, ਸੂਆ ਬਾਈ ਕਿੰਨਵਾਂ ਹੋਊਗਾ ਨਾ?
ਸੂਆ ਸੰਧੂ ਸਾਹਿਬ ਚੌਥੇ ਸੂਏ ਆ ਜੀ।
ਚੌਥੇ ਸੂਏ ਆ, ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਹੈਲੋ, ਆ ਗਿਆ, ਆ ਗਿਆ, ਆ ਗਿਆ।
ਲਓ ਜੀ, ਲਾਇਓ ਜੀ।
ਬਾਈ ਨੇ ਦੱਸਤਾ ਥਣ ਕਰੜਾ ਆਉਂਦਾ ਹੈ ਦੋਸਤੋ, ਤੇ ਸੂਆ ਕੋਈ ਚੌਥਾ ਵੀ ਤੁਸੀਂ ਮੰਨ ਸਕਦੇ ਜੇ, ਕਿਉਂਕਿ ਉਹਦੀ ਕਿਹੜੀ ਘਰ ਦੀ ਆ, ਲਿਆਂਦੀ ਤੇ ਮੁੱਲ ਆ।
ਠੀਕ ਹੈ।
ਤੇ ਕਹਿਣ ਨੂੰ ਐਵੇਂ ਤੀਜੇ ਵੀ ਕਹੀ ਜਾਈਏ, ਕੋਈ ਫਾਇਦਾ ਨਹੀਂ ਆਉਂਦਾ। 10 ਕਿਲੋ ਮੌਕੇ ਦਾ ਜਿਹੜਾ ਦੁੱਧ ਹਾਜ਼ਰ ਆ ਤੇ ਥਣ ਆਉਂਦਾ ਹੈਗਾ, ਬਾਕੀ ਕਰੜਾ ਥੋੜ੍ਹਾ ਜਿਹਾ, ਉਹ ਨਾਲ ਵਿੱਚ ਟੂਟੀ ਲਾ ਕੇ ਤੇ ਬਿਲਕੁਲ ਚੋਇਆ ਜਾਂਦਾ। ਬਾਈ ਬਿੱਟੂ ਦੀ ਕੀ ਕੀਮਤ ਆ?
65,000 ਦੀ ਦੇ ਦਈਏ ਸੰਧੂ ਸਾਹਿਬ।
ਚੱਲ ਵੱਢਣੇ ਤੇ ਪੈਣੇ ਆ, ਥੋੜ੍ਹਾ ਜਿਹਾ ਹੋਰ ਭਾਰ ਹੌਲਾ ਕਰਦੇ।
60,000 ਦੀ ਸੰਧੂ ਸਾਹਿਬ ਨਾ ਹੋ ਗਈ।
ਹੋ ਗਈ, ਠੀਕ ਆ, ਮਾਰ ਦੋ ਥਾਪੀ।
ਠੀਕ ਹੈ।
ਲਓ ਜੀ 60,000 ਦੀ।
ਹਾਂਜੀ।
ਉਹ ਗਾਂ ਵੀ ਕਿਸੇ ਨੂੰ ਦੇ ਦੇਣੀ ਚਾਹ ਪਾਣੀ ਵਾਲੇ ਨੂੰ।
ਗਾਂ ਸੰਧੂ ਸਾਹਿਬ ਜੇ ਤਾਂ ਕੋਈ ਆ ਜਾਏ ਕੋਈ ਮਾੜਾ ਮਾਤੜ ਜੀ, ਟਾਈਮ ਪਾਸ ਵਾਲਾ ਜੀ, ਉਹਨੂੰ ਕੋਈ ਦੇ ਦਿਆਂਗੇ।
ਅੱਛਾ, ਦੁੱਧ ਕਿੰਨਾ ਹੈ
ਦੁੱਧ ਸੰਧੂ ਸਾਹਿਬ 4 ਕਿਲੋ ਮਿਣ ਕੇ ਲੈ ਜੇ ਆਪਦਾ ਜੀ।
ਤੇ ਕਿੰਨੇ ਕੁ ਦੇ ਦੇਣੀ ਆਪਾਂ?
ਥੋੜੇ ਜਾਇਜ਼ ਜਿਹੇ ਮੁੱਲ 'ਚ ਦੇ ਦਈਏ, ਚਾਹ ਪਾਣੀ ਜੋਗੇ ਲੈ ਲਈਏ।
2000, 2500,
ਕਿ 3000 ਦੀ ਦੇ ਦਈਏ ਜੀ।
ਤਿੰਨ ਦੀ 2500 ਦੀ ਦੇ ਕਰ।
ਹਾਂਜੀ, 2500 ਦੀ ਦੇ ਦਿਆਂਗੇ ਸੰਧੂ ਸਾਹਿਬ।
2500 ਦੀ ਆ ਗਾਂ ਵੀ ਹੈਗੀ ਜੇ ਮਿੱਤਰੋ, ਜੇ ਕਿਸੇ ਨੇ ਚਾਹ ਪਾਣੀ ਵਾਲੇ ਨੂੰ ਲੋੜ ਆ, ਦੁੱਧ 4 ਕਿਲੋ ਹੈਗਾ ਜੇ।
ਹਾਂਜੀ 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 ਹਾਂਜੀ
ਤੇ ਇਹ ਆਪਦੀ ਚਲੋ ਵੇਖ ਲਿਓ, ਹੈਗੀ ਤਿੱਲੜ ਜੇ, ਥਣ ਇੱਕ ਨਾ ਚੱਲਦਾ ਤੇ ਬਾਕੀ ਚ ਦੁੱਧ ਘੱਟ ਆਉਂਦਾ, ਚੋਣ ਚਾਣ ਪੋਲੀ ਆ, ਸੀਲ ਆ, ਵੰਗਾ ਵੰਗਾ ਤੇ ਨਹੀਂ ਪਾਉਣ ਦੀ ਲੋੜ।
ਹਾਂਜੀ। ਥਣ ਨਹੀਂ ਇੱਕ ਚੱਲਦਾ ਜੀ, ਚੱਲਦਾ ਹੈਗਾ ਪਰ ਦੁੱਧ ਘੱਟ ਆਉਂਦਾ। ਹਾਂਜੀ ਹਾਂਜੀ। ਚੋਣ ਪੋਲੀ ਜੀ ਸੀ, ਵੰਗਾ ਪਾਈਦਾ ਸੰਧੂ ਸਾਹਿਬ ਮਾੜਾ ਜਿਹਾ।
ਠੀਕ ਆ, ਵੰਡ ਨਹੀਂ ਪਾਈਦਾ ਗਰਮੀ ਕਾਰਨ।
ਹਾਂਜੀ ਹਾਂਜੀ। ਵੰਡ ਨਹੀਂ ਪਾਈਦਾ ਜੀ। ਹਾਂਜੀ ਹਾਂਜੀ ਹਾਂਜੀ, ਦੋਵੇਂ ਜੀ।
ਤੇ ਇਹੋ ਹੀ ਦੋਵੇਂ ਪਸ਼ੂ ਆ। ਲਓ ਭਾਈ ਦੋਸਤੋ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ, ਦੋ ਪਸ਼ੂ ਆ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।